एसएसपी बटाला शूनी कुटाइल ਦੇ ਹੁਕਮ ਅਨੁਸਾਰ बटाला ਦੇ ਰੇਲਵੇ ਸਟੇਸ਼ਨ ਅਤੇ ਬੱਸ ਸਟੈਂਡ ਉੱਪਰ ਚਲਾਇਆ ਗਿਆ ਸਰਚ ਅਪਰੇਸ਼ਨ बटाला ਜ Punjab ਸਥਲਕ ਕਾਨੂੰਨ ਵਿਵਸਥਾ ਨੂੰ ਬਣਾਈ ਰੱਖਣ ਦੇ ਮੱਤਮ ਨਾਲ बटाला ਸ਼ਹਿਰ ਤੇ ਸਿਟੀ ਐਸਐਚਓ ਬਿਖਰੀ ਦੀ ਅਗਵਾਈ ਵਿੱਚ बटाला ਰੇਲਵੇ ਸਟੇਸ਼ਨ ਅਤੇ बटाला ਬੱਸ ਸਟੈਂਡ ਤੇ ਸਰਚ ਅਭਿਆਨ ਚਲਾਇਆ ਗਿਆ ਇਸ ਮੌਕੇ ਐਸਐਚਓ ਨੇ ਦੱਸਿਆ ਕਿ ਉਨ੍ਹਾਂ ਵੱਲੋਂ ਹਰ ਤੰਗ ਨਾਲ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਹਨ ਉੱਥੇ ਹੀ ਉਨ੍ਹਾਂ ਅੱਜ ਦੇ ਪੰਜਾਬ ਪੁਲਿਸ ਦੇ ਨਾਲ ਪੈਰਾਮਿਲਟਰੀ ਫੋਰਸ ਵੀ ਤਾਇਨਾਤ ਕੀਤੀ ਗਈ ਹੈ ਉਨ੍ਹਾਂ ਕਹੇ ਕਿ ਇਹ ਇਸ ਅਭਿਆਨ ਵੀ ਉਸੇ ਤੀਖੀ ਕੜੀ ਹੈ ਉਹ ਨਾਖਰੋਕਾਂ ਨੂੰ ਅਪੀਲ ਕੀਤੀ ਕੀ ਲੋਕ ਮਟਾਲਾ ਪੁਲਿਸ ਦਾ ਸਾਥ ਦੇ ਅਭਿਆਨ ਦਾ ਸਟੇਸ਼ਨ ਤੇ ਚਲਾਇਆ ਜਾ ਰਿਹਾ ਹੈ ਜਦੋਂ ਦਾ ਕੋਡ ਆਫ ਕੰਟਰੈਕਟ ਕੀਤਾ ਹੈ ਉਸ ਤੋਂ ਬਾਅਦ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਕਰਨ ਲਈ ਡਿਫਰੈਂਟ ਡਿਫਰੈਂਟ ਐਕਸਰਸਾਈਜ਼ਾਂ ਅੰਦਰ ਵਿੱਚ ਲਿਆਂਦੀਆਂ ਜਾ ਰਹੀਆਂ ਜਿੱਦਾਂ ਆਪਾਂ ਕਾਸੋ ਆਪਰੇਸ਼ਨਸ ਕੋਆਰਡੀਨੇਟਰਸ ਆਪਰੇਸ਼ਨਸ ਕਰ ਰਹੇ ਹਾਂ ਇਦਾਂ ਹੀ ਅੱਜ ਕੋਆਰਡੀਨੇਟਰਸ ਆਪਰੇਸ਼ਨਸ ਆਪਾਂ ਜਿਹੜੇ ਹੈ ਐਟ ਰੇਲਵੇ ਸਟੇਸ਼ਨਸ ਕ라우ਡਿਡ ਪਲੇਸਿਸ ਮਾਰਕੀਟਸ ਐਂਡ ਬੱਸ ਸਟੈਂਡਸ ਤੇ ਕਰ ਰਹੇ ਆ ਇਦਾਂ ਹੀ ਆਪਾਂ ਜਿੱਦਾਂ 플ੈਗ ਸੋ ਅੱਜ ਜਿਹੜਾ ਹੈਗਾ ਇਹ ਮੇਨਕੀ ਕੋਈ ਇਦਾਂ ਦਾ ਫਿਗਰੇਟਿਵ ਕੋਈ ਇਦਾਂ ਦੀ ਗੱਲਬਾਤ ਕੋਈ ਸ਼ਰਾਰਤੀ ਅਨਸਰ ਹਰ ਪਾਸਿਓਂ ਹਰ ਪੱਖੋਂ ਜਿਹੜਾ ਇਹ ਇਲੈਕਸ਼ਨ ਸਮੂਥ ਨਿਕਲੇ ਇਸ ਰਿਗਾਰਡਿੰਗ ਜਿਹੜੀ ਹੈ ਆਪਾਂ ਥੋਰੋਲੀ ਚੈਕਿੰਗਸ ਵੀ ਰੋਜ਼ ਦੇ ਰੋਜ਼ ਜਿਹੜੀ ਹੈ ਇੰਪਲੀਮੈਂਟ ਕਰ ਰਹੇ ਪਬਲਿਕ ਨੂੰ ਕੀ ਅਪੀਲ ਪਬਲਿਕ ਨੂੰ ਇਹੀ ਪੀਲ ਕੀਤੀ ਜਾਂਦੀ ਹੈ ਇੱਕ ਤੇ ਆਪਣੇ ਆਪ ਨੂੰ ਸੇਵ ਰੱਖਣ ਇੱਕ ਕੌਨਫੀਡੈਂਸ ਬਿਲਡਿੰਗ ਮੇਅਰ ਵੀ ਇਹ ਹੁੰਦਾ ਕਿ ਵੀ ਆਰ ਹੇਅਰ ਆਪਣੇ ਸਾਡੇ ਨਾਲ ਪੈਰਾਮਿਲਟਰੀ ਫੋਰਸਸ ਵੀ ਹੈਗੀ ਹੈ ਤੇ ਇਹ ਬਿਲਕੁਲ ਸਮੂਥ ਇਲੈਕਸ਼ਨਸ ਹੋਣਗੇ ਕੋਈ ਇਹਨਾਂ ਨੂੰ ਪ੍ਰੋਬਲਮ ਨਹੀਂ ਆਏਗੀ ਆਪਣੇ ਬੇਫਿਕਰ ਹੋ ਕੇ ਵੋਟਸ ਦੇਣ ਐਂਡ ਇਨ ਕੇਸ ਜੇ ਇਹਨਾਂ ਨੂੰ ਕੋਈ ਵੀ ਇਦਾਂ ਦੀ ਗੱਲਬਾਤ ਇਹਨਾਂ ਦੇ ਸਾਹਮਣੇ ਆਉਂਦੀ ਹੈ ਕੋਈ ਲਿਕਰ ਰਿਲੇਟਡ ਜਾਂ ਕੋਈ ਵੀ ਇਦਾਂ ਦੀ ਇਲੈਗਲ ਥਿੰਗ ਚੱਲਦੀ ਪਈ ਹੈ ਤੇ ਨਾਲ ਦੇ ਨਾਲ ਜਿਹੜਾ ਨੋਟਿਸ ਚ ਲਿਆਣ ਸਾਡੇ ਤਾਂ ਕਿ ਆਪਾਂ ਉਸ ਅਕੋਰਡਿੰਗ ਕਾਰਵਾਈ ਅਮਲ ਵਿੱਚ ਲਿਆ ਸਕੀਏ